Sangrur ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਮੰਤਵ ਨਾਲ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਨਗਰ ਕੌਂਸਲ ਨੂੰ ਸੋਲਾਂ ਲੱਖ ਰੁਪਏ ਦੀ ਮਸ਼ੀਨ ਸੌਂਪੀ ਗਈ, ਜੋ ਕਿ ਸੜਕਾਂ ਨੂੰ ਵੈਕਿਊਮ ਕਰੇਗੀ। ਇਸ ਦੇ ਨਾਲ ਹੀ ਉੱਨੀ ਲੱਖ ਰੁਪਏ ਦੀ ਲਾਗਤ ਨਾਲ ਬਣੀ ਇੱਕ ਅਜਿਹੀ ਮਸ਼ੀਨ ਵੀ ਨਗਰ ਕੌਂਸਲ ਨੂੰ ਸੌਂਪੀ ਗਈ, ਜੋ ਕਿ ਸੜਕ ਤੇ ਘੁੰਮ ਰਹੇ ਅਵਾਰਾ ਪਸ਼ੂਆਂ ਨੂੰ ਕੈਚ ਕਰੇਗੀ। ਵਿਧਾਇਕ ਨਰਿੰਦਰ ਕੌਰ ਭਰਾਜ ਦਾ ਕਹਿਣਾ ਸੀ ਕਿ ਸੰਗਰੂਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਮੰਤਵ ਨਾਲ ਅਜਿਹੇ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਵੀ ਕੁਝ ਪ੍ਰੋਜੈਕਟ ਉਲੀਕੇ ਗਏ ਹਨ, ਜੋ ਕਿ ਜਲਦ ਹੀ ਪੂਰੇ ਹੋ ਜਾਣਗੇ। ਉਹਨਾਂ ਕਿਹਾ ਕਿ ਅੱਜ ਜੋ ਮਸ਼ੀਨਾਂ ਨਗਰ ਕੌਂਸਲ ਨੂੰ ਸੌਂਪੀਆਂ ਗਈਆਂ ਹਨ, ਉਸ ਨਾਲ ਸ਼ਹਿਰ ਨੂੰ ਅਵਾਰਾ ਪਸ਼ੂਆਂ ਤੋਂ ਨਿਜਾਤ ਮਿਲੇਗੀ ਅਤੇ ਸ਼ਹਿਰ ਵੀ ਸਾਫ਼ ਸੁਥਰਾ ਬਣਿਆ ਰਹੇਗਾ। ਤੁਸੀਂ ਵੀ ਦੇਖੋ ਇਹ ਮਸ਼ੀਨਾਂ ਕਿਸ ਤਰ੍ਹਾਂ ਕੰਮ ਕਰਨਗੀਆਂ।
ਇਹ ਜਿਹੜੀ ਵੈਕਿਊਮ ਹੈ, ਅ, ਜਿਹੜਾ ਮਸ਼ੀਨ ਹੈਗੀ ਆ, ਜਿਹਦੇ ਨਾਲ ਰੋਡ ਦੇ ਉੱਪਰ ਜਿਹੜੀ ਕੋਈ ਗੰਦਗੀ ਆ ਕੋਈ ਵੀ, ਉਹ ਜਿਹੜੀ ਉਹ ਵੈਕਿਊਮ ਕਰਦੀ ਆ ਤੇ ਬਹੁਤ ਵਧੀਆ ਜਿਹੜੀ ਅ, ਮ, ਜਿਹੜੀ ਇਹਦੇ ਨਾਲ ਅ, ਸ਼ਹਿਰ ਦੇ ਵਿੱਚ ਜਿਹੜੀ ਸਫਾਈ ਨੂੰ ਲੈ ਕੇ, ਜਿਹੜੀ ਗੰਦਗੀ ਨੂੰ ਲੈ ਕੇ ਜਿਹੜੀ ਸੀਗੀ ਪ੍ਰੋਬਲਮ, ਉਹਨੂੰ ਜਿਹੜਾ ਹੱਲ ਕੀਤਾ ਜਾਊਗਾ। ਤਕਰੀਬਨ ਜਿਹੜੀ ਅ, ਸੋਲਾਂ ਕੁ ਲੱਖ ਦੀ ਜਿਹੜੀ ਇਹਦੀ ਕਾਸਟ ਹੈਗੀ ਆ ਔਰ ਅ, ਅ, ਸਾਡੇ ਜਿਹੜੇ ਅੱਜ ਸ਼ਹਿਰ ਦੇ ਵਿੱਚ ਉਹਨੂੰ ਜਿਹੜੀ ਮੇਰੇ ਨਾਲ ਮਾਣਯੋਗ ਸਾਡੇ ਐਸਡੀਐਮ ਸਾਹਿਬ ਨੇ ਤੇ ਸਾਰਾ ਨਗਰ ਕੌਂਸਲ ਦਾ ਜਿਹੜਾ ਪ੍ਰਸ਼ਾਸਨ ਹੈਗਾ, ਸਾਰੇ ਵਲੰਟੀਅਰ ਨੇ ਤੇ ਅੱਜ ਉਹਨੂੰ ਜਿਹੜੀ ਹਰੀ ਝੰਡੀ ਦਿੱਤੀ ਹੈ। ਮੈਨੂੰ ਉਮੀਦ ਆ ਕਿ ਅ, ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰੂਰ ਦੀਆਂ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਨੇ, ਉਹ ਜ਼ਰੂਰ ਚਮਕਣਗੀਆਂ। ਜਿਹੜਾ ਸ਼ਡਿਊਲ ਆ ਅੱਜ, ਕਿਉਂਕਿ ਮਸ਼ੀਨ ਨੂੰ ਅਸੀਂ ਹਰੀ ਝੰਡੀ ਦਿੱਤੀ ਹੈ ਤੇ ਸ਼ਡਿਊਲ ਜਿਹੜਾ ਸਾਰਾ ਨਾਲ ਬਣ ਗਿਆ, ਉਹ ਨਗਰ ਕੌਂਸਲ ਵੱਲੋਂ ਜਿਹੜਾ ਸਾਰਾ ਕਲੀਅਰ ਕਰ ਦਿੱਤਾ ਜਾਵੇਗਾ। ਤੇ ਨਾਲ ਹੀ ਜਿਹੜਾ ਇੱਕ ਟਰੈਕਟਰ ਹੈਗਾ, ਸੱਤ ਲੱਖ ਰੁਪਏ ਦੀ ਕਾਸਟ ਜਿਹੜੀ ਹੈਗੀ ਆ, ਕਿਉਂਕਿ ਅਮ, ਸਾਡੇ ਕੋਲ ਟਰਾਲੀਆਂ ਹੈਗੀਆਂ ਨੇ, ਟਰੈਕਟਰ ਆਲਰੇਡੀ ਸਾਡੇ ਕੋਲ ਸ਼ਾਰਟੇਜ ਸੀਗੀ। ਇੱਕ ਟਰੈਕਟਰ ਜਿਹੜਾ ਹੈਗਾ ਤੇ ਇੱਕ ਸਾਡੀ ਜਿਹੜੀ ਹੈਗੀ ਆ ਕੈਟਲ ਕੈਚਰ ਆ, ਜਿਹੜਾ ਕਿ ਅਵਾਰਾ ਪਸ਼ੂ ਨੇ ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੂੰ ਚੁੱਕਣ ਦੇ ਲਈ ਤਕਰੀਬਨ ਉੱਨੀ ਲੱਖ ਰੁਪਏ ਦਾ ਜਿਹੜਾ ਕੈਟਲ ਕੈਚਰ ਆ ਜਿਹੜਾ ਅਸੀਂ ਲੈ ਕੇ ਆਏ ਆ, ਜਿਹਦੇ ਨਾਲ ਅ, ਅਵਾਰਾ ਪਸ਼ੂ ਜਿਹੜੇ ਸੜਕਾਂ ਤੇ, ਜਿਨ੍ਹਾਂ ਨਾਲ ਹਾਦਸੇ ਵੀ ਅ, ਅਸੀਂ ਦੇਖਦੇ ਹਾਂ ਕਿ ਰੋਜ਼ ਵਾਪਰਦੇ ਆ, ਉਹਨਾਂ ਨੂੰ ਵੀ ਜਿਹੜਾ ਅ, ਨਜਿੱਠਣ ਦੇ ਲਈ ਸਾਡੇ ਕੋਲ ਜਿਹੜੇ ਸਾਰੇ ਪੁਖਤਾ ਪ੍ਰਬੰਧ ਨੇ ਅੱਜ ਅ, ਨਗਰ ਕੌਂਸਲ ਸੰਗਰੂਰ ਦੇ ਵਿੱਚ ਜਿਹੜੇ ਕੀਤੇ ਗਏ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੈਂ ਸਾਡੇ ਸੰਗਰੂਰ ਵਾਸੀਆਂ ਦੇ ਵੱਲੋਂ ਤੇ ਸਾਡੇ ਸਾਰੇ ਵਰਕਰ ਸਾਹਿਬਾਨਾਂ ਦੇ ਵੱਲੋਂ ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਸਾਨੂੰ ਅ, ਸੰਗਰੂਰ ਨੂੰ ਜਿਹੜੀਆਂ ਵੈਕਿਊਮ ਮਸ਼ੀਨ ਜਿਹੜੀ ਦਿੱਤੀ ਹੈ ਔਰ ਇਹਦੇ ਨਾਲ ਹੀ ਜਿਹੜੀ ਕੈਟਲ ਕੈਚਰ ਜਿਹੜੀ ਸਾਡੇ ਨਗਰ ਕੌਂਸਲ ਦੇ ਵਿੱਚ ਆਈ ਹੈ, ਸੋ ਉਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ। ਅ, ਜਿਹੜੇ ਇਸ ਵਾਰ ਜਿਹੜੀਆਂ ਤਕਰੀਬਨ ਅੱਠ ਮੋਟਰਾਂ ਸੀਗੀਆਂ ਜਿਹੜੀਆਂ ਬਹੁਤ ਪੁਰਾਣੀਆਂ ਸੀਗੀਆਂ, ਅ, ਜਿਨ੍ਹਾਂ ਨੂੰ ਕਈ ਕਈ ਵਾਰ ਜਦੋਂ ਸੜ ਜਾਂਦੀਆਂ ਸੀ, ਬੰਨ੍ਹ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਯੂਜ਼ ਕੀਤਾ ਜਾਂਦਾ ਸੀ। ਸੋ ਅਸੀਂ ਜਿਹੜੀਆਂ ਰੀਸੈਂਟਲੀ ਉਹਨਾਂ ਨੂੰ ਰਿਪਲੇਸ ਕਰ ਰਹੇ ਹਾਂ, ਉਹਨਾਂ ਨੂੰ ਮੋਟਰਾਂ ਜਿਹੜੀਆਂ ਪਰਚੇਜ ਹੋ ਚੁੱਕੀਆਂ ਨੇ, ਉਹ ਜਿਹੜਾ ਹੱਲ ਆ ਜਿਹੜਾ ਉਹਨਾਂ ਦਾ ਪਰਮਾਨੈਂਟਲੀ ਹੋ ਜਾਊਗਾ। ਅ, ਚਾਰ ਸਾਡੇ ਜਿਹੜੇ ਵਾਟਰ ਵਰਕਸ ਦੇ ਜਿਹੜੇ ਪ੍ਰੋਜੈਕਟ ਲੱਗਣੇ ਸੀ, ਜਿਨ੍ਹਾਂ ਦਾ ਲੈਂਡ ਦਾ ਇਸ਼ੂ ਰਿਹਾ, ਉਹ ਤਿੰਨ ਸਾਡੇ ਕਲੀਅਰ ਹੋ ਗਏ ਨੇ। ਇੱਕ ਗੁਰੂ ਨਾਨਕ ਅ, ਜਿਹੜਾ ਕਲੋਨੀ ਹੈਗੀ ਆ, ਉਸ ਏਰੀਆ ਦਾ ਸਾਡਾ ਜਿਹੜਾ ਹੈਗਾ, ਉਹਨਾਂ ਦੇ ਵੀ ਜਿਹੜੇ ਟੈਂਡਰ ਨੇ ਜਿਹੜੇ ਲੱਗ ਚੁੱਕੇ ਨੇ। ਬੜੀ ਜਲਦੀ ਤਿੰਨ ਜਿਹੜੇ ਵਾਟਰ ਵਰਕਸ ਦੇ ਜਿਹੜੇ ਨਵੇਂ ਪ੍ਰੋਜੈਕਟ ਨੇ, ਉਹ ਵੀ ਸ਼ੁਰੂ ਹੋ ਜਾਣੇ ਨੇ। ਸੈਕੰਡ, ਜਿਹੜੀ ਸੀਵਰੇਜ ਦੀ ਜਿਹੜੀ ਸ਼ਹਿਰ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹ ਬਹੁਤ ਵੱਡੀ ਪ੍ਰੋਬਲਮ ਆ ਔਰ ਉਹਨੂੰ ਹੱਲ ਕਰਨ ਦੇ ਲਈ ਅਸੀਂ ਜੋ ਸੰਗਰੂਰ ਦੇ ਵਿੱਚ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਆ, ਸ਼ਾਪੂਰਜੀ ਪਲੋਂਜੀ ਕੰਪਨੀ ਦੇ ਵੱਲੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਮਨਜ਼ੂਰ ਹੋਇਆ ਸੀ, ਸੀਵਰੇਜ ਪੈ ਚੁੱਕਿਆ, ਪਰ ਅਜੇ ਤੱਕ ਕੋਈ ਵੀ ਜਿਹੜਾ ਐਸਟੀਪੀ ਨਹੀਂ ਸੀ ਚੱਲਿਆ। ਸੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਐਫਰਟ ਕਰਕੇ ਜਿਹੜਾ ਚਾਰ ਐਮਐਲਡੀ ਐਸਟੀ ਜਿਹੜਾ ਐਸਟੀਪੀ ਹੈਗਾ ਸ- ਹਰੇੜੀ ਰੋਡ ਦੇ ਉੱਤੇ, ਉਹਨੂੰ ਵੀ ਅਸੀਂ ਸ਼ੁਰੂ ਕਰ ਲਿਆ। ਤੁਸੀਂ ਦੇਖਿਆ ਹੋਊਗਾ ਕਿ ਉਸ ਏਰੀਆ ਦੇ ਵਿੱਚ ਸੀਵਰੇਜ ਨਾਲ ਕ- ਸੰਬੰਧਿਤ ਕੋਈ ਵੀ ਜਿਹੜੀ ਸਾਨੂੰ ਸਮੱਸਿਆ ਨਹੀਂ ਆ ਰਹੀ ਹੈਗੀ, ਕਿਉਂਕਿ ਉੱਥੇ ਅਸੀਂ ਅ, ਜਿਹੜਾ ਆ ਪਿਛਲੇ ਮਹੀਨੇ ਜਿਹੜਾ ਅਸੀਂ ਉਹਨੂੰ ਵਰਕਿੰਗ 'ਚ ਲੈ ਆਏ ਆ। ਉਸ ਏਰੀਏ ਦਾ ਜਿਹੜਾ ਸੀਵਰੇਜ ਦਾ ਪ- ਜਿਹੜੀ ਹੈਗੀ ਆ ਡਿਸਪੋਜ਼ਲ ਉਸ ਸਾਈਟ ਤੋਂ ਜਿਹੜੀ ਹੋਈ ਜਾਂਦੀ ਆ। ਸੈਕਿੰਡ ਸਭ ਤੋਂ ਵੱਡਾ ਐਸਟੀਪੀ ਜਿਹੜਾ ਬਣਨਾ ਸੀਗਾ, ਉਹ ਗਿਆਰਾਂ ਐਮਐਲਡੀ ਦਾ ਐਸਟੀਪੀ ਬਣਨਾ ਸੀਗਾ, ਜਿਹੜਾ ਕਿ ਪਿਛਲੇ ਅੱਠ ਦਸ ਸਾਲਾਂ ਤੋਂ ਨਹੀਂ ਬਣਿਆ ਹੈਗਾ। ਸੋ ਉਹਦੇ ਲਈ ਵੀ ਅਸੀਂ ਸਾਰਾ ਜਿਹੜਾ ਪ੍ਰੋਸੈਸ ਕੰਪਲੀਟ ਕਰਕੇ ਤਕਰੀਬਨ ਵੀਹ ਕਰੋੜ ਦਾ ਮੇਰਾ ਪ੍ਰੋਜੈਕਟ ਹੈਗਾ, ਜਿਹਨੂੰ ਕਿ ਤੁਹਾਡੇ ਯਾਦ ਹੋਊਗਾ ਮੈਂ ਇਲੈਕਸ਼ਨਾਂ ਤੋਂ ਜਿਹੜਾ ਪਹਿਲਾਂ ਤਕਰੀਬਨ ਚਾਰ ਕੁ ਮਹੀਨੇ ਪਹਿਲਾਂ ਮੈਂ ਉਹਨੂੰ ਸ਼ੁਰੂ ਕਰਾ ਕੇ ਆਈ ਸੀਗੀ ਸੀਬੀਆ ਪਿੰਡ ਦੇ ਵਿੱਚ। ਸੋ ਜ਼ਮੀਨ ਅਕਵਾਇਰ ਹੋ ਗਈ ਆ, ਪ੍ਰੋਜੈਕਟ ਸ਼ੁਰੂ ਹੋ ਗਿਆ, ਪੰਜ ਜਿਹੜਾ ਕਰੋੜ ਦਾ ਸਾਡਾ ਪੰਪਿੰਗ ਸਟੇਸ਼ਨ ਵੀ ਲੱਗਣਾ। ਪਰ ਉੱਥੇ ਜਿਹੜੇ ਕੋਈ ਲੋਕਲ ਜਿਹੜੇ ਮੁਹੱਲਾ ਵਾਸੀ ਨੇ ਜਾਂ ਜਿਹੜੇ ਜ- ਜ਼ਮੀਨ ਜਿਨ੍ਹਾਂ ਦੀ ਨਾਲ ਲੱਗਦੀ ਆ, ਉਹਨਾਂ ਦੇ ਵੱਲੋਂ ਜਿਹੜਾ ਡਿਸਪਿਊਟ ਖੜਾ ਕੀਤਾ, ਉਹ ਇਤਰਾਜ਼ ਜਿਹੜਾ ਚੱਲ ਰਿਹਾ। ਸੋ ਪਿੱਛੇ ਜਿਹੇ ਉੱਥੇ ਧਰਨਾ ਵੀ ਲੱਗਿਆ ਸੀ। ਸੋ ਮੈਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਮਾਣਯੋਗ ਡੀ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨੂੰ ਜਿਹੜਾ ਸੌਰਟ ਆਊਟ ਕਰਨ ਲੱਗਿਆ, ਤਾਂ ਜੋ ਸਾਡੀ ਜਿਹੜੀ ਸ਼ਹਿਰ ਦੀ ਸੀਵਰੇਜ ਦੀ ਜਿਹੜੀ ਸਮੱਸਿਆ ਉਹਨੂੰ ਅਸੀਂ ਪਾਣੀ ਹੈ ਜਿੰਨਾ ਚਿਰ, ਕਿਉਂਕਿ ਹੁਣ ਪਾਣੀ ਕਿਤੇ ਜਾ ਹੀ ਨਹੀਂ ਰਿਹਾ, ਸੋ ਉਸ ਨੂੰ ਵੀ ਅਸੀਂ ਬੜੀ ਜਲਦੀ ਅਸੀਂ ਜਿਹੜਾ ਹੱਲ ਕਰ ਲਵਾਂਗੇ। ਇਹ ਸੈਟਰਡੇ ਵੀ ਅਸੀਂ ਉਹਨਾਂ ਦੀ ਮੀਟਿੰਗ ਜਿਹੜੀ ਰੱਖੀ ਹੈ। ਸੋ ਗਿਆਰਾਂ ਐਮਐਲਡੀ ਦਾ ਐਸਟੀਪੀ ਹੈ ਜਿਹੜਾ ਸਾਡਾ ਕੰਟੀਨਿਊ ਹੋ ਜਾਣਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਮੱਸਿਆ ਦਾ ਜਿਹੜਾ ਹੱਲ ਕੀਤਾ ਜਾਊਗਾ।